ਸਾਰੀਆਂ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਵਸ ਦੀ ਬਹੁਤ ਬਹੁਤ ਵਧਾਈ। ਅ, ਅੱਜ ਜੋ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਨੂੰ ਸਮਰਪਿਤ ਸ਼ੋਭਾ ਯਾਤਰਾ ਹੋ ਰਹੀ ਹੈ, ਇਹਦਾ ਮੁੱਖ ਉਦੇਸ਼ ਹੈ ਆਪਸੀ ਭਾਈਚਾਰਾ। ਗੁਰੂ ਜੀ ਨੇ ਕਿਹਾ ਸੀ, "ਮੁਸਲਮਾਨ ਸੇ ਦੋਸਤੀ, ਹਿੰਦੂਓਂ ਸੇ ਕਰ ਪ੍ਰੀਤ, ਰਵਿਦਾਸ ਪੂਤ ਸਭ ਰਾਮ ਕੇ, ਸਭ ਹੈ ਆਪਣੇ ਮੀਤ।" ਕਿ ਸਾਰੇ ਆਪਣੇ ਭਰਾ ਹਨ, ਸਾਰੇ ਆਪਣੇ ਮਿੱਤਰ ਹਨ। ਦੂਜਾ ਸੰਦੇਸ਼ ਹੈ ਨਸ਼ਾ ਮੁਕਤ ਸਮਾਜ ਬਣਾਉਣਾ। ਗੁਰੂ ਜੀ ਨੇ ਕਿਹਾ ਸੀ, "ਸੁਰਸਰੀ ਸੱਲਲ ਕਿਰਤ ਬੌਰਨੀ ਰੇ, ਸੰਤ ਜਨ ਕਰਤ ਨਹੀਂ ਪਾਨਨ।" ਸੁਰਸਰੀ ਕਹਿੰਦੇ ਦੇਵ ਨਦੀ ਗੰਗਾ ਨੂੰ। ਸ਼ਰਾਬ ਚਾਹੇ ਦੇਵ ਨਦੀ ਗੰਗਾ ਦੀ ਕਿਉਂ ਨਾ ਬਣਾ ਹੋਏ, ਉਹਨੂੰ ਕਦੇ ਸੇਵਨ ਨਾ ਕਰੋ। ਨਸ਼ੇ ਕਦੇ ਸੇਵਨ ਨਹੀਂ ਕਰਨੇ, ਚਾਹੇ ਜਿੰਨੇ ਮਰਜ਼ੀ ਅੱਛੇ ਹੋਣ। ਇਹ ਦੋ ਸੰਦੇਸ਼ਾਂ ਨੂੰ ਲੈ ਕੇ ਅੱਜ ਦੀ ਸ਼ੋਭਾ ਯਾਤਰਾ ਹੋ ਰਹੀ ਹੈ। ਸਾਰੀਆਂ ਸੰਗਤਾਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ।
ਸਭ ਤੋਂ ਪਹਿਲਾਂ ਤਾਂ ਅ, ਸਮੂਹ ਸੰਗਤਾਂ ਨੂੰ ਅ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ। ਵੈਸੇ ਤਾਂ ਬਾਰਾਂ ਅ, ਫਰਵਰੀ ਨੂੰ ਉਹਨਾਂ ਦਾ ਅ, ਜਨਮ ਦਿਨ ਅ, ਸਾਰੀ ਦੁਨੀਆ 'ਚ ਮਨਾਇਆ ਜਾ ਰਿਹਾ, ਦੇਸ਼ ਵਿਦੇਸ਼ ਦੇ ਅੰਦਰ, ਤੇ ਖਾਸ ਤੌਰ ਤੇ ਅ, ਡੇਰਾ ਸਵਾਮੀ ਜਗਤਗਿਰੀ ਅ, ਆਸ਼ਰਮ ਚੱਕੀ ਪਠਾਨਕੋਟ ਵਿਖੇ ਹਰ ਸਾਲ ਉਹਨਾਂ ਦੇ ਜਨਮ ਦਿਨ ਨੂੰ ਸਮਰਪਿਤ ਇੱਕ ਬਹੁਤ ਹੀ ਅਲੌਕਿਕ ਤੇ ਵੱਡੀ ਅ, ਜਿਹੜੀ ਉਹ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ। ਸੋ ਅੱਜ ਅ, ਸਵਾਮੀ ਗੁਰਦੀਪ ਗਿਰੀ ਮਹਾਰਾਜ ਜੀ ਦੀ ਅਗਵਾਈ ਦੇ ਵਿੱਚ ਅ, ਅ, ਮਤਲਬ ਗੁਰਦਾਸਪੁਰ, ਪੰਜਾਬ, ਜੇ ਐਂਡ ਕੇ, ਹਿਮਾਚਲ ਅ, ਤੋਂ ਵੱਡੀ ਗਿਣਤੀ ਦੇ ਅੰਦਰ, ਲੱਖਾਂ ਦੀ ਗਿਣਤੀ 'ਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਅਨੁਯਾਈ, ਉਹਨਾਂ ਦੇ ਪ੍ਰਸ਼ੰਸਕ ਤੇ ਉਹਨਾਂ ਨੂੰ ਚਾਹਣ ਵਾਲੇ ਜਿਹੜੇ ਅ, ਲੋਕ ਨੇ, ਉੱਥੇ ਅੱਜ ਸ਼ੋਭਾ ਯਾਤਰਾ 'ਚ ਆਏ ਆ। ਸੋ ਇਹ ਸ਼ੋਭਾ ਯਾਤਰਾ ਹਰ ਸਾਲ ਅ, ਮੈਂ ਕਹਿ ਸਕਦਾ ਕਿ ਪਠਾਨਕੋਟ ਦੇ ਅੰਦਰ ਅ, ਵੱਡੀਆਂ ਸ਼ੋਭਾ ਯਾਤਰਾ ਚੋਂ ਇੱਕ ਹੈਗੀ ਹੈ। ਸੋ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਸਾਰਾ ਜੀਵਨ ਜਿੱਥੇ ਮਾਨਵਤਾ ਦੀ ਸੇਵਾ ਲਈ ਅ, ਆਪਣਾ ਉਹਨਾਂ ਨੇ ਲਾਇਆ, ਜਿੱਥੇ ਇਨਸਾਨੀਅਤ ਦਾ ਪਾਠ ਉਹਨਾਂ ਨੇ ਪੜ੍ਹਾਇਆ, ਇਹਦੇ ਨਾਲ ਨਾਲ ਉਹਨਾਂ ਨੇ ਇੱਕ ਚੰਗੇ ਸਮਾਜ ਦੀ ਸਿਰਜਣਾ ਲਈ ਵੀ ਆਪਣਾ ਪੈਗਾਮ ਦਿੱਤਾ ਬਾਣੀ ਦੇ ਅੰਦਰ, "ਐਸਾ ਚਹੂੰ ਰਾਜ ਮੈਂ ਜਹੀ ਮਿਲੇ ਸਭਨ ਕੋ ਅੰਨ, ਸੋਹਣ ਬੜੇ ਸਭ ਬਸੇ ਰਵਿਦਾਸ ਰਹੇ ਪ੍ਰਸੰਨ।" ਸੋ ਇਹ ਸੰਕਲਪ ਜਿਹੜਾ ਉਹਨਾਂ ਦਾ ਵੀ ਹਰੇਕ ਇਨਸਾਨ ਉਹਦੀ ਅਹ, ਜਿਹੜੀ ਆ ਉਹ ਜੀਵਨ ਦੀਆਂ ਲੋੜਾਂ, ਉਹਦੇ ਜੀਵਨ ਦੇ ਸਾਰੇ ਸਰੋਕਾਰ ਜਿਹੜੇ ਆ, ਐਸਾ ਸਿਸਟਮ ਹੋਵੇ ਜਿਹਦੇ ਵਿੱਚ ਪੂਰੇ ਹੋਣ। ਸੋ ਮੈਂ ਸਮਝਦਾ ਵੀ ਅਹ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਵਿਚਾਰਾਂ ਤੋਂ ਪ੍ਰੇਰਣਾ ਲੈ ਕੇ ਉਸ ਸੰਦਰਭ ਦੇ ਵਿੱਚ ਅਸੀਂ ਆਪਣੀ ਜ਼ਿੰਦਗੀ ਦਾ ਪਲ ਪਲ ਲਾਈਏ, ਤਾਂ ਜੋ ਅਹ, ਸਮਾਜ ਦੇ ਅੰਦਰ ਜ਼ਾਤ ਪਾਤ ਤੋਂ ਰਹਿਤ, ਧਾਰਮਿਕ ਵਖਰੇਵਿਆਂ ਤੋਂ ਰਹਿਤ ਸਮੁੱਚੀ ਮਾਨਵਤਾ ਇੱਕ ਮਨੁੱਖ ਦੇ ਵਿੱਚ ਜਿਹੜੀ ਆ ਉਹ ਵਿਸ਼ਵਾਸ ਰੱਖੇ, ਮਾਨਵਤਾ 'ਚ ਵਿਸ਼ਵਾਸ ਰੱਖੇ ਤੇ ਸਾਡਾ ਦੇਸ਼, ਸਾਡਾ ਪੰਜਾਬ ਹੋਰ ਤਰੱਕੀ ਕਰੇ। ਸੋ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਤਰਫੋਂ, ਆਪਣੇ ਵੱਲੋਂ ਵੀ, ਆਪਣੇ ਪਰਿਵਾਰ ਵੱਲੋਂ ਸਮੂਹ ਸੰਗਤਾਂ ਨੂੰ ਇਸ ਅ, ਸ਼ੁਭ ਦਿਨ ਦੇ ਉੱਤੇ ਆਪਣੇ ਵੱਲੋਂ ਦਿਲ ਦੀ ਗਹਿਰਾਈਆਂ ਤੋਂ ਮੁਬਾਰਕਾਂ ਭੇਟ ਕਰਦਾ ਤੇ ਜਿਹੜੇ ਹਜ਼ਾਰਾਂ ਲੱਖਾਂ ਲੋਕ ਇਸ ਸ਼ੋਭਾ ਯਾਤਰਾ 'ਚ ਆਏ ਆ, ਉਹਨਾਂ ਦਾ ਵੀ ਅ, ਇੱਥੇ ਆਉਣ ਤੇ ਜੀ ਆਇਆਂ ਨੂੰ ਔਰ ਉਹਨਾਂ ਦਾ ਉਹਨਾਂ ਦੇ ਪਰਿਵਾਰਕ ਤੰਦਰੁਸਤੀਆਂ ਰਹਿਣ, ਉਹਨਾਂ ਦਾ ਜੀਵਨ ਸੁਖਾਲਾ ਹੋਵੇ, ਇਹਦੀਆਂ ਮੈਂ ਦੁਆਵਾਂ ਤੇ ਕਾਮਨਾ ਕਰਦਾ। ਸਭ ਨੂੰ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.